ਪੈਰਿਸ ਓਲੰਪਿਕ ਖੇਡਾਂ ਦੌਰਾਨ ਭਾਰਤ ਤੇ ਸਪੇਨ ਵਿਚਾਲੇ ਹੋਏ ਹਾਕੀ ਮੈਚ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਭਾਰਤੀ ਹਾਕੀ ਟੀਮ ਵੱਲੋਂ ਬਰਾਊਨਜ਼ ਮੈਡਲ ਜਿੱਤਣ ਤੋਂ ਬਾਅਦ ਅੱਜ ਭਾਰਤੀ ਹਾਕੀ ਟੀਮ ਦੇ ਪੰਜਾਬ ਨਾਲ ਸੰਬੰਧਿਤ ਖਿਡਾਰੀ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਹਵਾਈ ਅੱਡੇ ਤੇ ਪੁੱਜੇ, ਜਿੱਥੇ ਉਹਨਾਂ ਦਾ ਖਿਡਾਰੀਆਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਵਾਗਤ ਕੀਤਾ ਗਿਆ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਹਾਕੀ ਖਿਡਾਰੀ ਅਤੇ ਵਿਧਾਇਕ ਪ੍ਰਗਟ ਸਿੰਘ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਖਿਡਾਰੀਆਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਇਹਨਾਂ ਖਿਡਾਰੀਆਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਓਲੰਪਿਕ ਖੇਡਾਂ ਵਿੱਚ ਮੈਡਲ ਜਿੱਤ ਕੇ ਇਹਨਾਂ ਖਿਡਾਰੀਆਂ ਨੇ ਅੰਮ੍ਰਿਤਸਰ ਜ਼ਿਲ੍ਹੇ ਦਾ ਵਿਸ਼ਵ ਭਰ ਵਿੱਚ ਨਾਮ ਰੋਸ਼ਨ ਕੀਤਾ ਹੈ, ਜਿਸ ਦੇ ਚੱਲਦੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹਾਕੀ ਖਿਡਾਰੀਆਂ ਨੂੰ 1-1 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਗਿਆ ਹੈ। ਸਾਂਸਦ ਗੁਰਜੀਤ ਸਿੰਘ ਔਜਲਾ ਅਤੇ ਪ੍ਰਗਟ ਸਿੰਘ ਨੇ ਵੀ ਇਸ ਟੀਮ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਪੰਜਾਬ ਦੇ ਇਹਨਾਂ ਹਾਕੀ ਖਿਡਾਰੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਜਿੱਤ ਹਾਸਲ ਕੀਤੀ ਹੈ ਅਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਇਸ ਮੌਕੇ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਦੇ ਆਪਣੇ ਗ੍ਰਹਿ ਨਗਰ ਵਿਖੇ ਪੁੱਜਣ ਤੇ ਜੋ ਸਵਾਗਤ ਕੀਤਾ ਗਿਆ ਹੈ, ਉਸ ਨਾਲ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਹੈ। ਉਹਨਾਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਧਿਆਨ ਦੇਣ। ਉਹਨਾਂ ਕਿਹਾ ਕਿ ਜੇਕਰ ਸਾਡੇ ਸ਼ਹਿਰਾਂ ਅਤੇ ਪਿੰਡਾਂ ਵਿੱਚ ਵਧੀਆ ਗਰਾਊਂਡਾਂ ਅਤੇ ਚੰਗੇ ਸਟੇਡੀਅਮ ਹੋਣਗੇ ਤਾਂ ਸਾਡੇ ਖਿਡਾਰੀ ਵਧੀਆ ਪ੍ਰੈਕਟਿਸ ਕਰਕੇ ਚੰਗੀਆਂ ਮੱਲਾਂ ਮਾਰ ਸਕਣਗੇ।
ਅੱਜ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ, ਜਿਹੜੇ ਮਤਲਬ ਲੋਕ ਪੰਜਾਬ ਨੂੰ ਬਦਨਾਮ ਕਰਦੇ ਸੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਉੱਤੇ ਕਈ ਵਾਰ ਆਫਤਾਂ ਆਈਆਂ, ਪੰਜਾਬ ਦੇ ਉੱਤੇ ਕਈ ਵਾਰ ਮਤਲਬ ਜਿਹੜਾ ਉਹ ਇਦਾਂ ਦੇ ਹੱਲੇ ਗੁੱਲੇ ਹੋਏ ਕਿ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਵੀ ਕਰਦੀ ਸੈਂਟਰ ਗਵਰਨਮੈਂਟ, ਹੁਣ ਵੀ ਸੈਂਟਰ ਗਵਰਨਮੈਂਟ ਨੇ ਸਾਡੇ ਸਾਰੇ ਫੰਡ ਰੋਕਤੇ। ਸਭ ਤੋਂ ਦੀ ਗੱਲ ਕਿ ਪੰਜਾਬ ਤਰੱਕੀ ਨਾ ਕਰੇ। ਪਰ ਅੱਜ 2.5 ਸਾਲ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ ਸੀਗਾ, ਜਿਹੜਾ ਖਿਡਾਰੀਆਂ ਤੇ ਕਰੋੜਾਂ ਰੁਪਈਆ ਲਾਇਆ ਔਰ ਐਡਵਾਂਸ ਦਿੱਤੇ। ਪਹਿਲੀਆਂ ਸਰਕਾਰਾਂ ਨੇ ਕੀ ਕਰਦੀਆਂ ਵੀ ਤੁਸੀਂ ਖੇਡ ਕੇ ਆਓ ਜੀ, ਫਿਰ ਪਤਾ ਨਹੀਂ ਕਿਸੇ ਨੂੰ ਕੋਈ ਦੇਣਾ ਕਿ ਨਹੀਂ ਦੇਣਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਐਡਵਾਂਸ ਹਰ ਇੱਕ ਦੀ ਜਿਹੜੀ ਮਦਦ ਕੀਤੀ ਕਿ ਤੁਸੀਂ ਤਿਆਰੀ ਕਰੋ, ਚੰਗੇ ਮਤਲਬ ਜਿਹੜਾ ਜਾਓ ਚੰਗੀਆਂ ਜਗ੍ਹਾ ਦੇ ਉੱਤੇ, ਚੰਗੇ ਸਟੇਡੀਅਮ ਦੇਖੋ, ਚੰਗੀਆਂ ਜਿਹੜੀਆਂ ਅਕੈਡਮੀਆਂ ਉਹਨਾਂ ਦੇ ਵਿੱਚ ਜਾਓ, ਚੰਗੀਆਂ ਸਪੋਰਟਸ ਅਕੈਡਮੀਆਂ ਜਿਹੜੀਆਂ ਉਹਨਾਂ ਦੇ ਵਿੱਚ ਜਾਓ। ਉਹਦਾ ਸਿੱਟਾ ਕਿ ਅੱਜ ਆਪਾਂ ਮਤਲਬ ਜਿਹੜੇ 10 ਖਿਡਾਰੀ ਪੰਜਾਬ ਦੇ ਇੱਕ ਟੀਮ ਦੇ ਵਿੱਚ ਆ ਰਹੇ ਔਰ ਪੰਜ ਅੰਮ੍ਰਿਤਸਰ ਦੇ, ਇਹ ਵੀ ਸਾਡੇ ਲਈ, ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਮੇਰੇ ਵਾਸਤੇ ਇਹ ਵੀ ਬੜੀ ਮਾਣ ਦੀ ਗੱਲ ਹੈ ਕਿ ਪੰਜ ਜਿਹੜੇ ਮਾਝੇ ਦੇ ਮਤਲਬ ਖਿਡਾਰੀ ਆ, ਉਹ ਮਤਲਬ ਜਿਹੜੇ ਇਹਦੇ ਵਿੱਚ ਅੱਜ ਆ ਰਹੇ। ਸੋ ਅੱਜ ਪੰਜਾਬ ਲਈ ਬਹੁਤ ਗੌਰਵ ਹੈ। ਪੰਜਾਬ ਵੱਲੋਂ ਅੱਜ ਤੇ ਅਸੀਂ ਜੀ ਆਇਆਂ ਕਹਿ ਰਹੇ, ਬਾਕੀ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਅਨਾਉਂਸ ਕਰਤਾ ਕਿ 1-1 ਕਰੋੜ ਰੁਪਈਆ ਜਿਹੜਾ ਉਹ ਸਾਰੇ ਖਿਡਾਰੀਆਂ ਨੂੰ ਦਵਾਂਗੇ। ਸਾਰੇ ਖਿਡਾਰੀਆਂ ਦੇ ਪਹਿਲੀ ਵਾਰ ਹੋਊਗਾ ਕਿ ਐਡਵਾਂਸ ਵੀ ਤੇ ਹੁਣ ਵੀ ਸਾਰੇ ਖਿਡਾਰੀਆਂ ਨੂੰ 1-1 ਕਰੋੜ ਰੁਪਈਆ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਵੇ।
ਅੱਜ ਬੜੇ ਮਾਣ ਦੀ ਗੱਲ ਹੈ, ਸਾਡੇ ਦੇਸ਼ ਦੇ ਜਿਹੜੇ ਓਲੰਪੀਅਨ ਨੇ ਅੱਜ ਗੁਰੂ ਨਗਰੀ ਪਹੁੰਚ ਰਹੇ ਨੇ, ਜਿਹੜੇ ਮੈਡਲ ਜਿੱਤ ਕੇ ਆਏ ਨੇ, ਅਸੀਂ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਇਹ ਬਹੁਤ ਹੀ ਵਧਾਈ ਦੇ ਪਾਤਰ ਨੇ, ਸਾਰਾ ਦੇਸ਼ ਹੀ ਵਧਾਈ ਦਾ ਪਾਤਰ ਹੈ, ਪੰਜਾਬ ਵਧਾਈ ਦਾ ਪਾਤਰ ਹੈ, ਸਾਡੇ ਨਗਰੀ ਗੁਰੂ ਨਗਰੀ ਵਧਾਈ ਦੀ ਪਾਤਰ ਹੈ ਕਿ ਜਿਸ ਧਰਤੀ ਦੀ ਜ਼ਰਖੇਜ਼ ਧਰਤੀ ਚੋਂ ਇਹ ਨੌਜਵਾਨ ਪੈਦਾ ਹੋ ਕੇ ਆਪਣੀ ਮਿਹਨਤ ਦੇ ਬਲਬੂਤੇ ਦੇ ਨਾਲ ਅੱਜ ਉਹਨਾਂ ਨੇ ਸਾਡੇ ਦੇਸ਼ ਦਾ ਮਾਣ ਵਧਾਇਆ, ਸਾਡੇ ਪੰਜਾਬ ਦਾ ਮਾਣ ਵਧਾਇਆ। ਉਹਨਾਂ ਨੂੰ ਅੱਜ ਲੈਣ ਆਏ, ਉਹਨਾਂ ਦਾ ਸਵਾਗਤ ਕਰਨ ਆਏ ਹਾਂ ਅਸੀਂ।
ਦੇਖੋ, ਕੱਲੇ ਪੰਜਾਬ ਲਈ ਨਹੀਂ ਹੈ, ਪੂਰੇ ਦੇਸ਼ ਲਈ ਮਾਣ ਦੀ ਗੱਲ ਹੈ, ਕਿਉਂਕਿ ਲਗਾਤਾਰ ਸੈਕੰਡ ਟਾਈਮ। ਇਹ ਠੀਕ ਹੈ ਵੀ ਅਸੀਂ ਆਸ ਵੱਧ ਕਰਦੇ ਆ ਵੀ ਪਿਛਲੀ ਵਾਰੀ ਸਾਨੂੰ ਜਿਹੜਾ ਮੈਡਲ ਤੀਜੇ ਨੰਬਰ ਦਾ ਸੀ, ਇਸ ਵਾਰੀ ਅਸੀਂ ਦੂਜੇ ਜਾਂ ਪਹਿਲੇ ਦਾ ਚਾਹੁੰਦੇ ਸੀ, ਪਰ ਜਿਹੜੇ ਬੱਚੇ ਆ ਉਹਨਾਂ ਨੇ ਬਹੁਤ ਵਧੀਆ ਖੇਡੇ ਹੈਗੇ ਔਰ ਜਿਹੜਾ ਪੰਜਾਬ ਦਾ ਨਾਂ ਉੱਚਾ ਕੀਤਾ, ਦੇਸ਼ ਦਾ ਨਾਂ ਉੱਚਾ।
ਜੀ, ਬਹੁਤ ਜ਼ਿਆਦਾ ਖੁਸ਼ੀ ਆ ਕਿਉਂਕਿ ਹਰ ਵਾਰੀ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ ਜਦੋਂ ਮੈਡਲ ਜਿੱਤ ਕੇ ਲੈ ਕੇ ਆਈਦਾ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਨੂੰ ਇੰਨੇ ਲੋਕ ਰਿਸੀਵ ਕਰਨ ਆਏ ਆ ਤੇ ਬਹੁਤ ਵੱਡੀ ਗੱਲ ਹੈ। ਇਹ ਸਾਰਿਆਂ ਨੇ ਵਧੀਆ ਕੀਤਾ ਜੀ, ਕਿਉਂਕਿ ਟੀਮ ਗੇਮ ਹੈ ਜੀ, ਸਾਰੇ ਵਧੀਆ ਪਰਫਾਰਮ ਕਰ ਰਹੇ ਆ ਤੇ ਟੀਮ ਦਾ ਮੈਡਲ ਆਇਆ। ਤੇ ਆਫ ਕੋਰਸ ਬਹੁਤ ਕਲੋਜ਼ਲੀ ਅਸੀਂ ਰਹਿ ਗਏ ਆ ਗੋਲਡ ਮੈਡਲ ਤੋਂ, ਬਟ I think ਜਿੱਦਾਂ ਜਿਹੜੇ ਤਰੀਕੇ ਨਾਲ ਅਸੀਂ ਹਾਕੀ ਦਿਖਾਈ ਹੈ ਇਸ ਵਾਰੀ, ਉਹ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ, ਕਿਉਂਕਿ ਹਰ ਮੈਚ ਅਸੀਂ ਬਹੁਤ ਵਧੀਆ ਖੇਡੇ ਆ ਤੇ ਹੋਰ ਜ਼ਿਆਦਾ ਮਿਹਨਤ ਕਰਾਂਗੇ ਕਿ ਜਿਹੜਾ ਕਿ ਗੋਲਡ ਮੈਡਲ ਲੈ ਕੇ ਆਈਏ।